ਕਰਨਾ ਚਾਹੁੰਦਾ ਨਾ, ਨੌਜਵਾਨੀ ਜਦੋਂ ਆਪ ਮੁਹਾਰੇ ਆ ਕੇ ਅੱਗੇ ਹੋ ਕੇ ਗੱਲ ਕਰਦੀ ਹੈ, ਪਹਿਲੀ ਗੱਲ ਇਹ ਉਦੋਂ ਕਹਿ ਦਿੰਦੇ ਆ ਵੀ ਇਹ ਕੱਲ੍ਹ ਦੇ ਜਵਾਕ ਸਾਨੂੰ ਕੀ ਦੱਸਣਗੇ। ਪਰ ਉਹ ਕੱਲ੍ਹ ਦੇ ਜਵਾਕ ਜਾਂ ਤਾਂ ਸਿਵਿਆਂ 'ਚ ਮਿਲਦੇ ਆ ਤੇ ਜਾਂ ਉਹ ਜੇਲ੍ਹਾਂ 'ਚ ਮਿਲਦੇ ਆ। ਰਾਜ ਆਇਆ ਸਾਡੇ ਰਾਜ, ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਗਿਆ, ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਤੇ ਸੋਨਾ ਚੜ੍ਹਾਤਾ, ਨਨਕਾਣਾ ਸਾਹਿਬ ਨੂੰ ਪੈਲੀ ਦਿੱਤੀ, ਮਸੀਤਾਂ ਤੇ ਵੀ ਸੋਨਾ ਚੜ੍ਹਾਇਆ, ਮੰਦਰਾਂ ਤੇ ਵੀ ਸੋਨਾ ਚੜ੍ਹਾਇਆ, ਸਾਰਿਆਂ ਨੂੰ ਇੱਕ ਹਿਸਾਬ ਨਾਲ ਦੇਖਿਆ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤੋਂ ਦਰਸ਼ਨੀ ਡਿਉਢੀਆਂ ਦੇ ਦਰਵਾਜ਼ਿਆਂ ਦਾ ਵੀ ਹਿਸਾਬ ਮੰਗਿਆ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤੋਂ ਦਰਬਾਰ ਸਾਹਿਬ ਦੇ ਸੋਨੇ ਦਾ ਵੀ ਰਾਜ ਮੰਗਿਆ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤੋਸ਼ਾਖਾਨੇ ਵੀ ਲੁੱਟੇ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤਖਤਾਂ ਤੇ ਟੈਂਕ ਵੀ ਚੜ੍ਹਾਏ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੀ ਨਸਲ ਕੁਸ਼ੀ ਕੀਤੀ। ਜਦੋਂ ਇਹਨਾਂ ਦਾ ਰਾਜ ਚੱਲੀ ਜਾਂਦਾ, ਇਹ ਸਾਨੂੰ ਗੱਲ ਨਹੀਂ ਕਰਨ ਦਿੰਦੇ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਰ ਇਹਨਾਂ ਨੂੰ ਰਾਜ ਲੈ ਕੇ ਦੇਣ ਵਾਲੇ ਵੀ, ਸੋਨੇ ਚਾਂਦੀ ਦੀਆਂ ਥਾਲੀਆਂ 'ਚ ਰੱਖ ਕੇ ਪਰੋਸਣ ਵਾਲੇ ਵੀ ਸਾਡੇ ਆਪਦੇ ਹੀ ਰਹੇ ਆ।
ਨੌਜਵਾਨਾਂ ਦੇ ਵਿੱਚ ਤਰਾਸਦੀ ਵੀ ਰਹੀ ਆ ਕਿ ਜਿਹੜੀਆਂ ਪੰਥਕ ਚਿਹਰੇ ਸੀ ਨਾ, ਪੰਥਕ ਲੀਡਰੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਧੁਰ ਤੋਂ ਚੱਲੀਆਂ ਆ ਰਹੀਆਂ ਨੇ, ਹਨਾ, ਜਦੋਂ ਉਹਨਾਂ ਨੇ ਕਹਿੰਦੇ ਪੰਜਾਬ ਦਾ ਕੁਝ ਸਵਾਰਿਆ ਨਹੀਂ ਤੇ ਆਪਾਂ ਤੋਂ ਬਾਅਦ ਗੱਲਾਂ ਸਾਰਿਆਂ ਨੇ ਕੀਤੀਆਂ ਨੇ, ਪਰ ਉਹ ਹੋਣ ਨਹੀਂ ਦਿੱਤਾ ਗਿਆ, ਆਵਾਜ਼ ਨੂੰ ਦੱਬ ਦਿੱਤਾ ਜਾਂਦਾ ਹੈ।
ਉਹਦੇ ਵਿੱਚ ਕਾਰਨ ਕੀ ਆ? ਉਹਦੇ ਵਿੱਚ ਕਾਰਨ ਇਹ ਆ ਵੀ ਸਾਡੇ ਆਪਣੇ ਜਿਹੜੇ, ਉਹ ਆਪਣੇ ਆ ਜਿਹੜੇ ਸਾਨੂੰ ਇਹ ਗੱਲਾਂ ਕਹਿੰਦੇ ਆ। ਮੇਰੀ ਗੱਲ ਨੂੰ ਸਮਝਦੇ ਹੋ?
ਬਿਲਕੁਲ।
ਉਹ ਸਾਡੇ ਆਪਣੇ ਹੀ ਨੇ, ਉਹ ਸਾਡੀਆਂ ਕਮੀਆਂ ਲੱਭਦੇ ਆ, ਸਾਡੀ ਕਿਰਦਾਰ ਕੁਸ਼ੀ ਕਰਦੇ ਆ, ਸਾਨੂੰ ਗੱਦਾਰ ਕਹਿ ਦਿੰਦੇ ਆ, ਬਾਈ ਨੂੰ ਵੀ ਗੱਦਾਰ ਕਿਹਾ, ਗੱਦਾਰ ਕਹਿ ਦਿੰਦੇ ਆ, ਜਾਂ ਆਰਐਸਐਸ ਦਾ ਬੰਦਾ ਕਹਿ ਦਿੰਦੇ ਆ, ਜਾਂ ਬੀਜੇਪੀ ਤੋਂ ਪਲਾਂਟ ਕਹਿ ਦਿੰਦੇ ਆ।
ਜੀ ਬਿਲਕੁਲ।
ਤੁਹਾਡੀਆਂ ਵੀ ਤੇ ਸਰਕਾਰਾਂ ਬੀਜੇਪੀ ਨਾਲ ਪਲਾਂਟ ਹੋ ਕੇ ਚੱਲੀਆਂ ਸੀ, ਨਾਲ ਇਕੱਠੀਆਂ ਹੀ ਚੱਲਦੀਆਂ ਰਹੀਆਂ। ਸਾਰੇ ਜਿਹੜੇ ਜਿਹੜੇ ਕਹਿੰਦੇ, ਤੁਹਾਨੂੰ ਪਤਾ ਹੀ ਹੈ, ਚੜ੍ਹਦੀ ਕਲਾ।
ਕਿੱਥੇ ਸਫਾਈਆਂ ਦੇਣੀਆਂ?
ਇਹ ਸਫਾਈਆਂ ਦੇਖੋ, ਸੱਚੇ ਬੰਦੇ ਨੂੰ ਹਰ ਜਗ੍ਹਾ ਸਫਾਈ ਦੇਣੀ ਪੈਂਦੀ ਹੈ ਤੇ ਸੱਚਾ ਬੰਦਾ ਉਦੋਂ ਹੀ ਸਾਬਤ ਹੁੰਦਾ ਜਦੋਂ ਦੁਨੀਆ ਤੋਂ ਚਲਿਆ ਜਾਂਦਾ। ਉਸ ਤੋਂ ਪਹਿਲਾਂ ਤਾਂ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ, ਰੱਜ ਕੇ ਕੀਤੀ ਜਾਂਦੀ ਹੈ, ਕੀਤੀ ਵੀ ਆਪਣਿਆਂ ਵੱਲੋਂ ਜਾਂਦੀ ਹੈ।
ਤੇ ਫਿਰ ਪੰਜਾਬ ਦੇ ਭਲੇ ਬਾਰੇ ਆਪਾਂ ਕਿਵੇਂ ਸੋਚ ਸਕਦੇ ਹਾਂ? ਤੇ ਜੇ ਪੰਜਾਬ ਦੇ ਹੋਣ ਜਾਏ, ਪੰਜਾਬ ਦੇ ਜਾਏ ਪੰਜਾਬ ਦੀ ਗੱਲ ਕਰਨ ਵਾਲਿਆਂ ਤੇ ਟਿੱਪਣੀਆਂ ਕਰਦੇ ਨੇ ਤੇ ਕਿਵੇਂ ਪੰਜਾਬ ਦਾ ਭਲਾ?
ਪੰਜਾਬ ਦੇ ਭਲੇ ਦੇਖੋ, ਇਹ
ਨੌਜਵਾਨੀ ਆ ਜਿਹੜੀ ਗੱਲ ਵੀ ਦੀਪ ਸਿੱਧੂ ਬਾਈ ਦੀ ਕਰਦੇ ਤੇ ਬਾਅਦ ਚ ਪਾਰਟੀਆਂ ਦੇ ਵਿੱਚ ਜਾ ਕੇ ਵੀ ਰਲ ਜਾਂਦੀ।
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਜਿਹੜੀਆਂ ਪਾਰਟੀਆਂ ਸਾਡੇ ਤੇ ਸ਼ਾਸਕ ਹੋਈਆਂ ਅੱਜ ਤੱਕ, ਉਹਨਾਂ ਦੇ ਨਾਲ ਅੱਜ ਵੀ ਗੱਡੀਆਂ ਦੇ ਵਿੱਚ ਜਿਹੜੇ ਬੈਠਦੇ ਆ, ਉਹ ਮੁਸਲਮਾਨ ਥੋੜ੍ਹੀ ਆ, ਉਹ ਸਾਡੇ ਸਿੱਖ ਭਾਈ ਆ। ਉਹ ਮੈਂ ਪਹਿਲਾਂ ਕਹਿ ਕੇ ਹਟਿਆ, ਉਹ ਸਾਡੇ ਸਾਰੇ ਆਪਣੇ ਆ, ਪਰ ਉਹਨਾਂ ਸਾਰਿਆਂ ਆਪਣਿਆਂ ਨੂੰ ਇੱਕ ਥਾਂ ਤੇ ਜਿਵੇਂ ਕਿਸਾਨੀ ਅੰਦੋਲਨ 'ਚ ਇਕੱਠੇ ਹੋਏ ਨਾ, ਇਕੱਠੇ ਹੋ ਜਾਣਾ ਚਾਹੀਦਾ ਸੀ।
ਕਿਸਾਨੀ ਸੰਘਰਸ਼ ਦੇ ਮੇਨ ਚਿਹਰੇ ਦੀਪ ਸਿੱਧੂ ਬਾਈ, ਜਿਹੜੇ ਕਿ ਫਿਲਮੀ ਅਦਾਕਾਰ ਹੋਣ ਦੇ ਨਾਲ ਨਾਲ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਸੀ, ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਨੌਜਵਾਨਾਂ 'ਚ ਇੱਕ ਐਸੀ ਚਿਣਗ ਪੈਦਾ ਕੀਤੀ ਜੋ ਅੱਜ ਵੀ ਉਹਨਾਂ ਦੇ ਬੋਲਾਂ ਨੂੰ ਯਾਦ ਵੀ ਕਰਦੇ ਨੇ ਤੇ ਉਹਨਾਂ ਦੇ ਰਾਹ ਤੇ ਚੱਲਣ ਦੀ ਵੀ ਗੱਲ ਕਰਦੇ। ਕੋਈ ਸਮਾਂ ਸੀ ਜਦੋਂ ਦੀਪ ਬਾਈ ਨੇ ਜਿੱਥੇ ਫਿਲਮਾਂ ਦੇ ਵਿੱਚ ਰੋਲ ਕੀਤਾ, ਉੱਥੇ ਹੀ ਆਪਣੇ ਪੰਜਾਬ ਦੇ ਮੁੱਦਿਆਂ ਨੂੰ, ਅਨੰਦਪੁਰ ਸਾਹਿਬ ਦੇ ਮਤੇ ਨੂੰ ਪੜ੍ਹਦਿਆਂ ਹੋਇਆਂ ਪੰਜਾਬ ਦੇ ਪ੍ਰਤੀ ਇੰਨਾ ਕੁ ਸੁਹਿਰਦ ਹੋ ਗਿਆ ਕਿ ਪੰਜਾਬ ਆ ਗਿਆ। ਪੰਜਾਬ ਆਉਂਦਿਆਂ ਹੀ ਪੰਜਾਬ ਦੇ ਮੁੱਦਿਆਂ ਤੇ ਬੋਲਣ ਲੱਗਾ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੈਂ ਵਕਾਲਤ ਵੀ ਕਰਨੀ ਆ।
ਛੱਡ ਕੇ ਇੱਥੇ ਆਉਂਦੇ ਨੇ, ਨੌਜਵਾਨ ਨਾਲ ਖੜਦੇ ਨੇ, ਪਰ ਇੱਕ ਸਮਾਂ ਆਉਂਦਾ ਜਦੋਂ ਦੀਪ ਬਾਈ ਚਲੇ ਤਾਂ ਜਾਂਦੇ ਨੇ, ਪਰ ਉਹ ਚਿਣਗ ਅੱਜ ਵੀ ਨੌਜਵਾਨਾਂ 'ਚ ਦਿਖਦੀ ਆ। ਨੌਜਵਾਨਾਂ ਨੂੰ ਕਿਤੇ ਨਾ ਕਿਤੇ ਪੜ੍ਹਨੇ ਵੀ ਲਾ ਗਏ ਤੇ ਪੰਜਾਬ ਦੀ ਗੱਲ ਕਰਨੀ ਵੀ ਸਿਖਾ ਗਏ। ਕਹਿੰਦੇ ਕਿ ਨੌਜਵਾਨ ਨਸ਼ਿਆਂ 'ਚ ਵੜ ਗਏ, ਨਸ਼ਾ ਬਹੁਤ ਜ਼ਿਆਦਾ, ਪਰ ਕਿਤੇ ਕਿਤੇ ਪੰਜਾਬੀ ਅਜੇ ਵੀ ਦੇਖਣ ਨੂੰ ਮਿਲਦੇ ਨੌਜਵਾਨ ਜਿਹੜੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਨੇ। ਕੁਝ ਕੁ ਨੌਜਵਾਨ ਦੇਖੇ, ਜਿਵੇਂ ਹਰਕੀਰਤ ਬਾਈ, ਤੁਸੀਂ ਵੀ ਰਾਜਸਥਾਨ ਤੋਂ ਨਾ ਲੱਗੇ ਹੋਏ ਹੋ, ਦੀਪ ਬਾਈ ਦੀ ਲੱਗੀ ਹੋਈ ਚਿਣਗ ਕਿੱਥੋਂ ਕੁ ਤੱਕ ਪਹੁੰਚੀ ਹੈ? ਕੀ ਲੱਗਦਾ ਕਿ ਜੋ ਦੀਪ ਬਾਈ ਸੁਪਨਾ ਪੂਰਾ ਕਰਨਾ ਚਾਹੁੰਦਾ ਸੀ, ਕੋਈ ਸਮਾਂ ਸੀ ਜਿੱਥੇ ਉਹ ਪੱਗ ਬੰਨਣ ਲੱਗ ਗਏ ਸੀ, ਉੱਥੇ ਉਹ ਅੰਮ੍ਰਿਤਧਾਰੀ ਵੀ ਹੋ ਜਾਣਾ ਸੀ ਉਹਨਾਂ ਨੇ, ਹਨਾ? ਕੀ ਕਹਿਣਾ ਚਾਹੋਗੇ, ਉਹ ਜੋ ਮਨ ਦੇ ਵਿੱਚ ਲੈ ਕੇ ਚਲਾ ਗਿਆ ਉਹ ਇੱਥੇ ਆਪਾਂ ਪੂਰਾ ਕਰਾਂਗੇ?
ਨਹੀਂ, ਉਹ ਮਨ ਦੇ ਵਿੱਚ ਨਹੀਂ ਕੁਝ ਲੈ ਕੇ ਗਿਆ, ਉਹ ਸਾਰਾ ਕੁਝ ਆਪਾਂ ਨੂੰ ਦੱਸ ਗਿਆ ਵੀ ਉਹ ਕੀ ਚਾਹੁੰਦਾ ਸੀ ਬਾਈ ਸਾਡਾ।
ਜੀ।
ਬਾਈ ਦਾ ਇੱਕ ਬੜਾ ਡਾਇਲੋਗ ਮਕਬੂਲ ਹੋਇਆ ਫਿਲਮਾਂ ਦੇ ਵਿੱਚ, ਮੈਂ ਅਕਸਰ ਹੁਣ ਸਾਰਿਆਂ ਨਾਲ ਗੱਲ ਕੀਤੀ, ਤੁਹਾਡੇ ਨਾਲ ਵੀ ਕਰਦਾ।
ਬਿਲਕੁਲ।
ਬਾਈ ਕਹਿੰਦਾ ਹੁੰਦਾ ਸੀਗਾ ਵੀ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ, ਉੱਡਣ ਵਾਲੇ ਨੂੰ ਅਸਮਾਨ, ਸਾਨੂੰ ਇਹ ਦੋਨੇ ਚਾਹੀਦੇ ਆ। ਇਹ ਸਾਡੇ ਵਾਲੇ ਦੇ ਬੋਲ ਸੀਗੇ। ਮਹਾਰਾਜ ਕਿਰਪਾ ਕਰਨ, ਉਹ ਇਹ ਅਸੀਂ ਜਦੋਂ ਅਸੀਂ ਛੱਡਣੇ ਨਹੀਂ, ਕਿਸੇ ਵੀ ਕੀਮਤ ਤੇ ਨਹੀਂ ਛੱਡਣੇ।
ਤੇ ਜਿੱਥੇ ਵੀ ਮਿਲਣਗੇ, ਜਦੋਂ ਵੀ ਮਿਲਣਗੇ ਲੈਣੇ ਛੱਡਣੇ ਥੋੜੇ ਆ।
ਉਹ ਬੋਲਾਂ ਦੇ ਵਿੱਚ ਜੇ ਅਸੀਂ ਪੰਜਾਬ ਦੇ ਨਾਲ ਜੋੜ ਕੇ ਦੇਖੀਏ ਨਾ, ਤੇ ਪੰਜਾਬ ਦੀ ਸਿਆਸਤ ਤੇ ਪੰਜਾਬ ਦਾ ਹੱਕ, ਪੰਜਾਬ ਦੇ ਮੌਜੂਦਾ ਸੁਤੰਤਰਤਾ, ਉਹ ਸਾਨੂੰ ਆਪ ਚਾਹੀਦੀ ਹੈ ਤੇ ਸਾਨੂੰ ਮੰਗਣੀ ਵੀ ਚਾਹੀਦੀ ਹੈ। ਉਹ ਜਿਹੜੀ ਮਰਜ਼ੀ ਕੀਮਤ ਤੇ ਜਿੱਥੇ ਮਰਜ਼ੀ ਮਿਲਣ, ਉਹ ਅਸੀਂ ਛੱਡਣੇ ਨੇ।
ਵੀਰ, ਇੱਕ ਜੇ ਅਸੀਂ ਆਪਣੀ ਹੀ ਗੱਲ ਕਰੀਏ, ਕਈ ਵਾਰੀ ਨੌਜਵਾਨਾਂ ਦੇ ਵਿੱਚ ਤਰਾਸਦੀ ਵੀ ਰਹੀ ਆ ਕਿ ਜਿਹੜੀਆਂ ਜਿਹੜੀਆਂ ਪੰਥਕ ਚਿਹਰੇ ਸੀ ਨਾ, ਪੰਥਕ ਲੀਡਰੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਧੁਰ ਤੋਂ ਚੱਲੀਆਂ ਆ ਰਹੀਆਂ ਨੇ, ਹਨਾ, ਜਦੋਂ ਉਹਨਾਂ ਨੇ ਕਹਿੰਦੇ ਪੰਜਾਬ ਦਾ ਕੁਝ ਸਵਾਰਿਆ ਨਹੀਂ ਤੇ ਆਪਾਂ ਕਿਵੇਂ ਆ ਜਿਹੜਾ ਕਿ ਕੁਝ ਕੁ ਟਾਈਮ ਦੀ ਗੱਲ ਜੇ ਆਪਾਂ ਕਹਿ ਲਈਏ ਕਿ ਦੀਪ ਸਿੱਧੂ ਤੋਂ ਬਾਅਦ ਗੱਲਾਂ ਸਾਰਿਆਂ ਨੇ ਕੀਤੀਆਂ ਨੇ, ਪਰ ਉਹ ਹੋਣ ਨਹੀਂ ਦਿੱਤਾ ਗਿਆ, ਆਵਾਜ਼ ਨੂੰ ਦੱਬ ਦਿੱਤਾ ਜਾਂਦਾ ਹੈ। ਇਸ ਦਾ ਬਾਰੇ ਕੀ ਕਹਿਣਾ ਤੁਸੀਂ?
ਨਹੀਂ, ਇਹ ਤਾਂ ਦੇਖੋ ਪਤਾ ਕੀ ਹੈ, ਦੇਖੋ ਪਤਾ ਕੀ ਹੈ, ਜਿਹੜਾ ਗੱਲ ਕਰਨਾ ਚਾਹੁੰਦਾ ਨਾ ਨੌਜਵਾਨੀ, ਜਦੋਂ ਆਪ ਮੁਹਾਰੇ ਆ ਕੇ ਅੱਗੇ ਹੋ ਕੇ ਗੱਲ ਕਰਦੀ ਹੈ, ਪਹਿਲੀ ਗੱਲ ਇਹ ਉਦੋਂ ਕਹਿ ਦਿੰਦੇ ਆ ਵੀ ਇਹ ਕੱਲ੍ਹ ਦੇ ਜਵਾਕ ਸਾਨੂੰ ਕੀ ਦੱਸਣਗੇ।
ਗੱਲ ਤਾਂ ਕਰਦੇ ਨੇ ਪਰ ਦੱਬ। ਜੀ।
ਪਰ ਉਹ ਕੱਲ੍ਹ ਦੇ ਜਵਾਕ ਜਾਂ ਤਾਂ ਸਿਵਿਆਂ 'ਚ ਮਿਲਦੇ ਆ ਤੇ ਜਾਂ ਉਹ ਜੇਲ੍ਹਾਂ 'ਚ ਮਿਲਦੇ ਆ। ਤੇ ਜਿਹੜੇ ਇਹ ਗੱਲਾਂ ਕਰਦੇ ਆ ਵੀ ਇਹ ਕੱਲ੍ਹ ਦੇ ਜਵਾਕ ਸਾਨੂੰ ਕੀ ਦੱਸਣਗੇ, ਜਿਨ੍ਹਾਂ ਨੂੰ ਡਰ ਪੈ ਜਾਂਦਾ ਆਪਦੀਆਂ ਰਵਾਇਤੀ ਪਾਰਟੀਆਂ ਦਾ ਜਾਂ ਆਪਦੀਆਂ ਖੁਦ ਤੁਸੀਂ ਜਥੇ ਲਾ ਲਓ ਵੀ ਕਿਸੇ ਵੀ ਚੀਜ਼ ਦਾ ਲਾਲਚ ਹੁੰਦਾ ਜਿਨ੍ਹਾਂ ਨੂੰ ਰਾਜਨੀਤੀ ਦਾ, ਉਹ ਬੜੀ ਚੜ੍ਹਦੀ ਕਲਾ 'ਚ ਬਾਹਰ ਵਿਚਰਦੇ ਆ।
ਜੀ। ਜੀ। ਬਿਲਕੁਲ, ਪੰਥਕ ਜਥੇਬੰਦੀਆਂ
ਤੇ ਨੌਜਵਾਨ ਆ ਜਿਹੜਾ ਮੈਂ ਪਹਿਲਾਂ ਕਹਿ ਕੇ ਹਟਿਆ, ਤੇ ਜਦੋਂ ਉਹ ਪੰਥ ਦੀ ਗੱਲ ਲੈ ਕੇ ਆਉਂਦਾ, ਜਾਂ ਤਾਂ ਉਹ ਸਿਵਿਆਂ 'ਚ ਹੁੰਦਾ ਤੇ ਜਾਂ ਉਹ ਜੇਲ੍ਹਾਂ 'ਚ ਹੁੰਦਾ। ਪਰ ਉਹਦੇ ਵਿੱਚ ਕਾਰਨ ਕੀ ਆ? ਉਹਦੇ ਵਿੱਚ ਕਾਰਨ ਇਹ ਆ ਵੀ ਸਾਡੇ ਆਪਣੇ ਜਿਹੜੇ ਉਹ ਆਪਣੇ ਆ ਜਿਹੜੇ ਸਾਨੂੰ ਇਹ ਗੱਲਾਂ ਕਹਿੰਦੇ ਆ। ਮੇਰੀ ਗੱਲ ਨੂੰ ਸਮਝਦੇ ਹੋ?
ਬਿਲਕੁਲ।
ਉਹ ਸਾਡੇ ਆਪਣੇ ਹੀ ਨੇ, ਉਹ ਸਾਡੀਆਂ ਕਮੀਆਂ ਲੱਭਦੇ ਆ, ਸਾਡੀ ਕਿਰਦਾਰ ਕੁਸ਼ੀ ਕਰਦੇ ਆ, ਸਾਨੂੰ ਗੱਦਾਰ ਕਹਿ ਦਿੰਦੇ ਆ, ਬਾਈ ਨੂੰ ਵੀ ਗੱਦਾਰ ਕਿਹਾ, ਗੱਦਾਰ ਕਹਿ ਦਿੰਦੇ ਆ, ਜਾਂ RSS ਦਾ ਬੰਦਾ ਕਹਿ ਦਿੰਦੇ ਆ, ਜਾਂ BJP ਤੋਂ ਪਲਾਂਟ ਕਹਿ ਦਿੰਦੇ ਆ।
ਹਾਂ ਹਾਂ ਜੀ ਬਿਲਕੁਲ।
ਤੁਹਾਡੀਆਂ ਵੀ ਤੇ ਸਰਕਾਰਾਂ BJP ਨਾਲ ਪਲਾਂਟ ਹੋ ਕੇ ਚੱਲੀਆਂ ਸੀ, ਨਾਲ ਇਕੱਠੀਆਂ ਹੀ ਚੱਲਦੀਆਂ ਰਹੀਆਂ। ਸਾਰੇ ਜਿਹੜੇ ਜਿਹੜੇ ਕਹਿੰਦੇ ਤੁਹਾਨੂੰ ਪਤਾ ਹੀ ਹੈ ਚੜ੍ਹਦੀ ਕਲਾ।
ਤੇ ਕਿੱਥੇ ਕਿੱਥੇ ਸਫਾਈਆਂ ਦੇਣੀਆਂ ਪੈਣਗੀਆਂ?
ਇਹ ਸਫਾਈਆਂ ਦੇਖੋ, ਸੱਚੇ ਬੰਦੇ ਨੂੰ ਹਰ ਜਗ੍ਹਾ ਸਫਾਈ ਦੇਣੀ ਪੈਂਦੀ ਹੈ ਤੇ ਸੱਚਾ ਬੰਦਾ ਉਦੋਂ ਹੀ ਸਾਬਤ ਹੁੰਦਾ ਜਦੋਂ ਦੁਨੀਆ ਤੋਂ ਚਲਿਆ ਜਾਂਦਾ। ਉਸ ਤੋਂ ਪਹਿਲਾਂ ਤਾਂ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ, ਰੱਜ ਕੇ ਕੀਤੀ ਜਾਂਦੀ ਹੈ, ਕੀਤੀ ਵੀ ਆਪਣਿਆਂ ਵੱਲੋਂ ਜਾਂਦੀ ਹੈ।
ਤੇ ਫਿਰ ਪੰਜਾਬ ਦੇ ਭਲੇ ਬਾਰੇ ਆਪਾਂ ਕਿਵੇਂ ਸੋਚ ਸਕਦੇ ਹਾਂ? ਤੇ ਜੇ ਪੰਜਾਬ ਦੇ ਹੋਣ ਜਾਏ, ਪੰਜਾਬ ਦੇ ਜਾਏ ਪੰਜਾਬ ਦੀ ਗੱਲ ਕਰਨ ਵਾਲਿਆਂ ਤੇ ਟਿੱਪਣੀਆਂ ਕਰਦੇ ਨੇ, ਤੇ ਕਿਵੇਂ ਪੰਜਾਬ ਦਾ ਭਲਾ ਸੋਚ?
ਪੰਜਾਬ ਦੇ ਭਲੇ ਬਾਰੇ ਦੇਖੋ, ਇਹ ਤਾਂ ਨਾ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਜਾਂ ਉਸ ਤੋਂ ਅੱਜ ਤੱਕ ਹਮੇਸ਼ਾ ਇਦਾਂ ਹੀ ਹੁੰਦਾ ਆਇਆ, ਸਾਡੇ ਤੇ ਵਧੀਕੀਆਂ ਸਾਡੇ ਆਪਣੇ ਹੀ ਕਰਦੇ ਰਹੇ ਆ।
ਪਰ ਭਾਈ ਸਾਹਿਬ, ਜੇ ਤੁਸੀਂ ਜਿਨ੍ਹਾਂ ਦੇ ਨਾਲ ਖੜਦੇ ਹੋ, ਜਿਹੜੇ ਨੌਜਵਾਨ ਆ, ਨੌਜਵਾਨੀ ਆ, ਜਿਹੜੀ ਗੱਲ ਵੀ ਦੀਪ ਸਿੱਧੂ ਬਾਈ ਦੀ ਕਰਦੇ ਤੇ ਬਾਅਦ ਚ ਪਾਰਟੀਆਂ ਦੇ ਵਿੱਚ ਜਾ ਕੇ ਵੀ ਰਲ ਜਾਂਦੀ। ਇਸ ਬਾਰੇ
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਜਿਹੜੀਆਂ ਪਾਰਟੀਆਂ ਸਾਡੇ ਤੇ ਸ਼ਾਸਕ ਹੋਈਆਂ ਅੱਜ ਤੱਕ, ਉਹਨਾਂ ਦੇ ਨਾਲ ਅੱਜ ਵੀ ਗੱਡੀਆਂ ਦੇ ਵਿੱਚ ਜਿਹੜੇ ਬੈਠਦੇ ਆ ਉਹ ਮੁਸਲਮਾਨ ਥੋੜੀ ਆ, ਉਹ ਸਾਡੇ ਸਿੱਖ ਭਾਈ ਆ। ਉਹ ਮੈਂ ਪਹਿਲਾਂ ਕਹਿ ਕੇ ਹਟਿਆ, ਉਹ ਸਾਡੇ ਸਾਰੇ ਆਪਣੇ ਆ, ਪਰ ਉਹਨਾਂ ਸਾਰਿਆਂ ਆਪਣਿਆਂ ਨੂੰ ਇੱਕ ਥਾਂ ਤੇ ਜਿਵੇਂ ਕਿਸਾਨੀ ਅੰਦੋਲਨ 'ਚ ਇਕੱਠੇ ਹੋਏ ਨਾ, ਇਕੱਠੇ ਹੋ ਜਾਣਾ ਚਾਹੀਦਾ ਸੀ। ਉਦੋਂ ਸਾਨੂੰ ਐ ਲੱਗਦਾ ਸੀ ਵੀ ਸਾਡੇ ਢਿੱਡਾਂ ਦੀ ਲੜਾਈ ਆ, ਪਰ ਇਹ ਵਜੂਦ, ਬਾਈ ਕਹਿੰਦਾ ਹੁੰਦਾ ਸੀ ਨਾ, ਇਹ ਵਜੂਦ ਦੀ ਲੜਾਈ ਆ, ਇਹ ਵਜੂਦ ਦੀ ਲੜਾਈ ਵਾਸਤੇ ਇਕੱਠੇ ਹੋ ਜਾਣਾ ਚਾਹੀਦਾ ਸੀਗਾ, ਇਹ ਹੋਂਦ ਦੀ ਲੜਾਈ ਆ, ਇਕੱਠੇ ਹੋ ਜਾਣਾ ਚਾਹੀਦਾ ਸੀ।
ਪਰ ਬਾਅਦ ਚ ਵੀ ਆਪੋ ਧਾੜਕੀ ਹੋਈ ਆ ਜੀ, ਹੋਂਦ ਦੀ ਲੜਾਈ ਹੈ।
ਬਾਈ ਕਹਿੰਦਾ ਹੁੰਦਾ ਸੀ ਇਹ ਜ਼ਮੀਨਾਂ ਵੱਲ ਆਉਣਗੇ, ਇਹ ਬਾਅਦ ਚ ਜ਼ਮੀਨਾਂ ਵੱਲ ਵੀ ਆਏ ਆ।
ਡਰ ਕਿਸ ਚੀਜ਼ ਦਾ ਭਾਜੀ, ਕੀ ਕਹਿਣਾ ਚਾਹੋਗੇ? ਮਤਲਬ ਕਿਹੜੀ ਚੀਜ਼ ਪਿੱਛੇ ਆ ਜਿਹੜਾ ਅਜੇ ਵੀ ਡਰਦੇ ਪਏ ਆ, ਜਾਂ ਆਪਾਂ ਕਹੀਏ ਕਿ ਕਿਹੜੀ ਚੀਜ਼ ਚਾਹੀਦੀ ਆ?
ਕੌਣ ਇਹ ਸਾਡੇ ਵੈਰੀ ਜਿਹੜੇ ਦੁਸ਼ਮਣ ਸਾਡੇ ਜੋ ਸਾਡੇ ਤੇ ਵਾਅਦਾ ਕਰਦੇ, ਉਹ ਕਿਹੜੀ ਗੱਲੋਂ ਡਰਦੇ ਆ?
ਹਾਂ,
ਉਹ ਇਸੇ ਗੱਲੋਂ ਡਰਦੇ, ਉਹ ਇਸੇ ਗੱਲੋਂ ਡਰਦੇ ਆ ਨਾ ਵੀ ਇਹ ਜੇ ਆ ਗਏ ਤੇ ਇਹਨਾਂ ਨੇ ਨਿਰਪੱਖ ਗੱਲ ਕਰਨੀ ਹੈ, ਰਾਜਨੀਤੀਆਂ ਬੰਦ ਹੋ ਜਾਣੀਆਂ।
ਮੈਂ ਇਹ ਕਹਿੰਦੀ ਜਿਹੜੇ ਰਲ ਜਾਂਦੇ ਨੇ, ਫਿਰ ਕੱਲ ਨੂੰ ਆਪਾਂ ਕਿਵੇਂ ਇਹ ਆਪਾਂ ਕਹਿ ਸਕਦੇ ਆ ਕਿ ਸੋਚ ਸਕਦੇ ਆ ਕਿ ਕੱਲ ਨੂੰ ਅਸੀਂ ਸੱਤਾ ਤੇ ਵੀ ਹੋਗੇ ਤੇ ਰਾਜ ਦੀ ਗੱਲ ਕਰ ਪਾਵਾਂਗੇ?
ਜਦੋਂ ਤੱਕ ਤੁਹਾਡੇ ਕੋਲੇ ਸੱਤਾ ਹੀ ਨਹੀਂ ਹੋਊ, ਰਾਜ ਹੀ ਨਹੀਂ ਹੋਊਗਾ, ਤੁਸੀਂ ਆਪਦੇ ਧਰਮ ਦੀ ਗੱਲ ਹੀ ਨਹੀਂ ਕਰ ਸਕਦੇ। ਮੇਰੀ ਗੱਲ ਨੂੰ ਸਮਝਦੇ ਹੋ?
ਜੀ। ਅੰਮ੍ਰਿਤਪਾਲ ਬਾਈ ਵੇਖੋ ਤਾਂ ਐਮਪੀ ਬਣੇ ਆ, ਪਰ ਉਹਨਾਂ ਨੇ ਤਾਂ ਬਾਹਰ ਹੀ ਨਹੀਂ ਨਿਕਲਣ ਦਿੱਤਾ।
ਸਾਡਾ ਰਾਜ ਆਇਆ, ਸਾਡਾ ਰਾਜ ਆਇਆ, ਸਾਡੇ ਰਾਜ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਗਿਆ, ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਤੇ ਸੋਨਾ ਚੜ੍ਹਾਤਾ, ਨਨਕਾਣਾ ਸਾਹਿਬ ਨੂੰ ਪੈਲੀ ਦਿੱਤੀ, ਮਸੀਤਾਂ ਤੇ ਵੀ ਸੋਨਾ ਚੜ੍ਹਾਇਆ, ਮੰਦਰਾਂ ਤੇ ਵੀ ਸੋਨਾ ਚੜ੍ਹਾਇਆ, ਸਾਰਿਆਂ ਨੂੰ ਇੱਕ ਹਿਸਾਬ ਨਾਲ ਦੇਖਿਆ।
ਜੀ।
ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤੋਂ ਦਰਸ਼ਨੀ ਡਿਉਢੀਆਂ ਦੇ ਦਰਵਾਜ਼ਿਆਂ ਦਾ ਵੀ ਹਿਸਾਬ ਮੰਗਿਆ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤੋਂ ਦਰਬਾਰ ਸਾਹਿਬ ਦੇ ਸੋਨੇ ਦਾ ਵੀ ਰਾਜ ਮੰਗਿਆ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤੋਸ਼ਾਖਾਨੇ ਵੀ ਲੁੱਟੇ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੇ ਤਖਤਾਂ ਤੇ ਟੈਂਕ ਵੀ ਚੜ੍ਹਾਏ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਸਾਡੀ ਨਸਲ ਕੁਸ਼ੀ ਕੀਤੀ।
ਰਾਜ ਤਾਂ ਹੁਣ ਵੀ
ਜਦੋਂ ਇਹਨਾਂ ਦਾ ਰਾਜ ਚੱਲੀ ਜਾਂਦਾ, ਇਹ ਸਾਨੂੰ ਗੱਲ ਨਹੀਂ ਕਰਨ ਦਿੰਦੇ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਰ ਇਹਨਾਂ ਨੂੰ ਰਾਜ ਲੈ ਕੇ ਦੇਣ ਵਾਲੇ ਵੀ, ਸੋਨੇ ਚਾਂਦੀ ਦੀਆਂ ਥਾਲੀਆਂ 'ਚ ਰੱਖ ਕੇ ਪਰੋਸਣ ਵਾਲੇ ਵੀ ਸਾਡੇ ਆਪਦੇ ਹੀ ਰਹੇ ਆ।
ਬਿਲਕੁਲ।
ਬਗਾਨੇ ਇਹ ਆਪਦੇ ਸਿਰਾਂ ਤੇ ਥੋੜੀ ਰਾਜ ਲੈ ਗਏ। 900 ਸਾਲ ਗੁਲਾਮ ਰਹਿ ਕੇ ਇਹ ਰਾਜ ਦੇ ਵਿੱਚ ਆ ਕੇ ਇਹੋ ਜਿਹੀਆਂ ਲੁੱਚ ਘੜੀਚੀਆਂ ਕਰ ਸਕਦੇ ਆ, ਤੇ ਅਸੀਂ ਤਾਂ ਬਹੁਤ ਘੱਟ, ਬਹੁਤ ਘੱਟ ਚਿਰ ਗੁਲਾਮ ਰਹੇ।
ਹਮੇਸ਼ਾ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਜਾਂਦੀ ਆ। ਹੁਣ ਤੁਸੀਂ ਦੇਖਦੇ ਆ AI ਦੇ ਨਾਲ ਧਾਰਮਿਕ ਸਥਾਨਾਂ ਦੀ ਬੇਅਦਬੀ ਕੀਤੀ ਜਾਂਦੀ। ਹਰਿਮੰਦਰ ਸਾਹਿਬ ਨੂੰ ਪਹਿਲਾਂ ਢਾਉਣ ਦੀ ਜਿਹੜੀ ਵਿਖਾਈ ਗਈ ਵੀਡੀਓ, ਤਾਂ ਹੁਣ ਉਹ ਤੁਸੀਂ ਦੇਖ ਸਕਦੇ ਹੋ ਅੰਦਰ ਉਹ ਵੀ ਜਿਹੜੀ ਬੇਅਦਬੀ।
ਇਹ ਘਟੀਆ ਮਾਨਸਿਕਤਾ ਭੈਣੇ, ਇਹਦੇ ਤੇ ਆਪਾਂ ਗੱਲ ਨਾ ਕਰੀਏ, ਇਹ ਬਹੁਤ ਘਟੀਆ ਮਾਨਸਿਕਤਾ, ਇਹ ਆਪਣਾ ਵਿਸ਼ਾ ਨਹੀਂ ਹੈਗਾ।
ਕਿਤੇ ਨਾ ਕਿਤੇ ਪ੍ਰਵੋਕ ਤਾਂ ਨਹੀਂ ਕਰਦੀ ਕਿ ਸਾਡੇ ਸਿੱਖ ਇਕੱਠੇ ਹੋਣ ਤੇ ਦੁਬਾਰਾ ਮਤਲਬ ਕਿ ਇਸ ਤਰ੍ਹਾਂ ਕਰਨ?
ਇਹ ਨਹੀਂ ਨਹੀਂ ਨਹੀਂ, ਇਹ ਬਹੁਤ, ਮੈਂ ਦੱਸ, ਮੈਂ ਨਹੀਂ ਨਹੀਂ, ਮੇਰੀ ਗੱਲ ਨੂੰ ਸਮਝੋ। ਇਹ ਜਿਹੜੇ ਚੰਦ ਕੁ ਲੋਕ ਘਰਾਂ 'ਚ ਬੈਠੇ ਆ ਨਾ, ਉਹਨਾਂ ਦੀ ਘਟੀਆ ਮਾਨਸਿਕਤਾ ਹੈ।
ਜੀ।
ਸਮਝਦੇ ਹੋ ਮੇਰੀ ਗੱਲ? ਇਹ ਬਹੁਤ ਘਟੀਆ ਮਾਨਸਿਕਤਾ। ਕਿਤੇ ਨਾ ਕਿਤੇ ਇਹਨੂੰ ਜੇ ਤੁਸੀਂ ਰਾਜਨੀਤੀ ਨਾਲ ਰਿਲੇਟ ਕਰਕੇ ਦੇਖੋਗੇ ਤਾਂ ਮੇਰੇ ਹਿਸਾਬ ਨਾਲ ਬੁੱਧੀਜੀਵੀਆਂ ਨੂੰ ਜ਼ਿਆਦਾ ਪਤਾ ਹੋਣਾ, ਪਰ ਮੇਰੇ ਹਿਸਾਬ ਨਾਲ ਜਿਹੜੇ ਘਰੇ ਬੈਠੇ ਸੋਸ਼ਲ ਮੀਡੀਆ ਤੇ ਉਹਨਾਂ ਦੀ ਮਾਨਸਿਕਤਾ ਹੈ। ਜਿਨ੍ਹਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਸਾਡੇ ਬਾਰੇ ਫੈਲਾਈ ਗਈ ਹੈ ਨਾ, ਉਹ ਉਹਨਾਂ ਦੀ ਮਾਨਸਿਕਤਾ। ਜਿਹੜੇ ਘਰਾਂ 'ਚ ਬੈਠੇ ਆ ਬਹੁ ਗਿਣਤੀ ਵਾਲੇ ਤੇ ਘੱਟ ਗਿਣਤੀਆਂ ਦੇ ਪ੍ਰਤੀ ਜਿਹੜੀ ਮਾਨਸਿਕਤਾ ਨਫ਼ਰਤ ਵਾਲੀ, ਉਹ ਉਹਨਾਂ ਦੀ ਮਾਨਸਿਕਤਾ।
ਮਾਲਵਾ ਬੈਲਟ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈਗਾ। ਨੌਜਵਾਨਾਂ ਨੂੰ ਕਿਵੇਂ ਨਸ਼ਿਆਂ ਚੋਂ ਕੱਢ ਕੇ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਕਹਿ ਸਕਦੇ ਆਪਾਂ ਗੱਲ ਕਰਾਂ ਜਿਹੜੀ ਉਹ ਕਰਨ।
ਨਸ਼ਾ ਤਾਂ ਭੈਣੇ, ਨਸ਼ਾ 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 ਭੈਣੇ, ਨਸ਼ਾ ਬਹੁਤ ਆ।
ਜੀ।
ਨਸ਼ਾ ਬਹੁਤ ਆ, ਸਾਰੇ ਪਾਸੇ ਬਹੁਤ ਆ। ਇਹ ਮਾਲਵੇ ਚ ਨਹੀਂਗਾ ਕੱਲਾ ਜਾਂ ਪੰਜਾਬ ਚ ਨਹੀਂਗਾ ਕੱਲਾ, ਹੋਰ ਸਟੇਟਾਂ 'ਚ ਵੀ ਬਹੁਤ ਆ।
ਮਤਲਬ ਨੌਜਵਾਨਾਂ ਨੂੰ ਕਿਵੇਂ ਕੱਢਿਆ ਜਾਵੇ, ਕਿਵੇਂ ਆਪਣੇ ਪੰਜਾਬ ਦੇ ਲਈ?
ਮੇਰੀ ਸਟੇਟ ਰਾਜਸਥਾਨ, ਮੇਰੀ ਸਟੇਟ ਰਾਜਸਥਾਨ ਆ, ਤੁਸੀਂ ਗੰਗਾਨਗਰ ਏਰੀਆ 'ਚ ਚਲੇ ਜਾਓ, ਮੇਰੇ ਪਿੰਡ ਦੇ ਵਿੱਚ ਪਿਛਲੇ ਵਾਰੀ, ਪਿਛਲੇ ਸਾਲ ਜਾਂ ਇਸੇ ਸਾਲ ਪਤਾ ਨਹੀਂ ਚਿੱਟੇ ਨਾਲ ਕਿੰਨੇ ਕੁ ਨੌਜਵਾਨ ਤੁਰ ਗਏ। ਇਹ ਪੰਜਾਬੀ ਅੱਜ ਤੁਸੀਂ ਦੇਖੋ, ਅੱਜ ਤੁਸੀਂ ਇੱਥੇ ਦੇਖੋ ਪੰਜਾਬ 'ਚ ਨਸ਼ੇੜੀ ਤੁਸੀਂ ਆਪਾਂ ਜਿਨ੍ਹਾਂ ਨੂੰ ਕਹਿ ਦਿੰਨੇ ਆ, ਪਰ ਅੱਜ ਬਾਈ ਦੀਪ ਦੀ ਝਣਕ ਵਾਲੇ ਵੀ ਦੇਖੇ ਆ ਤੁਸੀਂ, ਚੜ੍ਹਦੀ ਤੋਂ ਚੜ੍ਹਦੀ ਕਲਾ ਵਾਲੇ ਸਿੰਘ ਵੀ ਰਹੇ ਆ।
ਨੌਜਵਾਨ ਸੋਚਣ ਕੀ ਗਏ ਨੇ ਆਪਣੇ ਪੰਜਾਬ ਬਾਰੇ? ਹਾਂ, ਬਿਲਕੁਲ। ਜੀ।
ਜਦੋਂ ਆਪਾਂ 26 ਨਵੰਬਰ ਨੂੰ ਹੁਣ ਇਕੱਠ 'ਚ ਜਾਣਾ, ਉਦੋਂ ਤੁਸੀਂ ਦੇਖਿਓ ਵੀ ਆਪਾਂ ਜਿਨ੍ਹਾਂ ਨੂੰ ਨਸ਼ੇੜੀ ਕਵਾਂਗੇ ਉਹ ਤੋਂ ਵੱਧ ਚੜ੍ਹ ਕੇ ਆਪਣੇ ਕੋਲ ਸਿੰਘ ਹੋਰ ਪਹੁੰਚਣਗੇ।
ਜੀ।
ਮਹਾਰਾਜ ਕਿਰਪਾ ਕਰਨ ਭੈਣੇ, ਆਪਾਂ ਸਾਰੇ ਜਣੇ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੀਏ, ਮਹਾਰਾਜ ਕਿਰਪਾ ਕਰਨਗੇ। ਦਿਓ ਇਜਾਜ਼ਤ ਜੀ।
ਕੋਈ ਸਮਾਂ ਆਏਗਾ ਜਦੋਂ ਕਹਿ ਸਕਦੇ ਕਿ ਦੋਵੇਂ।
ਹੋਊਗਾ ਜੀ, ਹੋਊਗਾ, ਰਾਜ ਕਰੇਗਾ ਖਾਲਸਾ। ਇਹ ਦੋਹਰਾ ਆਪਾਂ ਸੁਣਨ ਵਾਸਤੇ ਜਾਂ ਬੋਲਣ ਵਾਸਤੇ ਥੋੜੀ ਪੜ੍ਹਦੇ ਆ, ਇਹ ਮਹਾਰਾਜ ਅੱਗੇ ਅਰਦਾਸ ਕਰਦੇ ਆ, ਮਹਾਰਾਜ ਕਦੇ ਸੁਣਨਗੇ ਜੀ।
ਬਿਲਕੁਲ। ਬਿਲਕੁਲ। ਸੋ ਬਹੁਤ ਧੰਨਵਾਦ ਜੀ। ਸੋ ਜਿਸ ਹਿਸਾਬ ਦੇ ਨਾਲ ਅੱਜ ਹਰਕੀਰਤ ਨੇ ਇਹ ਗੱਲ ਦੱਸੀ ਆ ਕਿ ਬੇਸ਼ੱਕ ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ, ਪਰ ਕੋਈ ਸਮਾਂ ਆਏਗਾ ਜਦੋਂ ਕਿਹਾ ਜਾਂਦਾ ਕਿ ਰਾਜ ਕਰੇਗਾ ਖਾਲਸਾ, ਤੇ ਕਿਤੇ ਨਾ ਕਿਤੇ ਉਹ ਵੀ ਸਮਾਂ ਦੇਖਣ ਨੂੰ ਜ਼ਰੂਰ ਮਿਲੂਗਾ। ਅਰਦਾਸ ਕਰੀਏ ਪੰਜਾਬ ਦੇ ਭਲੇ ਲਈ, ਪੰਜਾਬ ਦੇ ਵਿੱਚ ਸਾਰਾ ਹੀ ਕੁਝ ਠੀਕ ਹੋਵੇ।